ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇੱਕ ਪੰਥਕ ਸੀਟ ਵਾ। ਇਹ ਮਾਝੇ ਦੇ ਲੋਕ ਵਾ, ਯੋਧੇ ਬਹਾਦਰ ਵਾ, ਇਹ ਕਿਸੇ ਤੋਂ ਡਰਦੇ ਨਹੀਂ ਗੇ, ਨਾ ਕਿਸੇ ਦੇ ਦਬਾਅ ਵਿੱਚ ਆਉਂਦੇ ਆ। ਜਦੋਂ ਜਦੋਂ ਵੀ ਸਮੇਂ ਤੇ ਲੋੜ ਪਈ, ਇਹ ਪਲਟੀ ਮਾਰ ਦਿੰਦੇ ਆ, ਬਾਜੀ ਪਲਟ ਦਿੰਦੇ, ਇਤਿਹਾਸ ਰਚ ਦਿੰਦੇ ਆ ਤੇ ਇਸ ਵਾਰ ਵੀ ਇਹ ਇਤਿਹਾਸ ਹੀ ਰਚਣਗੇ।
ਤੁਹਾਨੂੰ ਵੀ ਜੇਕਰ ਤੁਹਾਡੇ ਪਰਿਵਾਰ ਦੇ ਪਿਛੋਕੜ ਦਾ ਮੈਂ ਜ਼ਿਕਰ ਕਰਾਂ ਤਾਂ ਇੱਕ ਧਰਮੀ ਫੌਜੀ ਦੇ ਪਤਨੀ ਹੋ ਤੁਸੀਂ, ਉਹ ਵੀ ਜ਼ਿਕਰ ਤੁਸੀਂ ਵੀ ਲਗਾਤਾਰ ਕਰਦੇ ਆ ਰਹੇ ਹੋ, ਲੱਗਦਾ ਕਿ ਉਸ ਚੀਜ਼ ਦਾ ਫਾਇਦਾ ਤੁਹਾਨੂੰ ਮਿਲੇਗਾ ਇਸ ਵਾਰ?
ਲੋਕ ਚਾਹੁੰਦੇ ਆ ਖੇਤਰੀ ਪਾਰਟੀ ਨੂੰ, ਜੜ੍ਹਾਂ ਨਾਲ ਜੁੜੀ ਆ। ਆਹ ਹੜ੍ਹ ਪੀੜਤਾਂ 'ਚ ਜਿਹੜੀ ਸੁਖਬੀਰ ਸਿੰਘ ਬਾਦਲ ਜੀ ਨੇ ਮਦਦ ਕੀਤੀ ਆ, ਕੰਮ ਮੌਕੇ ਦੀ ਸਰਕਾਰ ਦਾ ਸੀ, ਪਰ ਬਾਦਲ ਸਾਹਿਬ ਜਿਹੜੇ ਆ ਉਹ ਭੇਦਭਾਵ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਮਦਦ ਕਰ ਰਹੇ ਆ। ਬਾਬਾ ਬੁੱਢਾ ਸਾਹਿਬ ਚੈਰੀਟੇਬਲ ਹਸਪੀਟਲ ਜਿਹੜਾ ਵਾ, ਉਹ ਵੀ ਅਸੀਂ ਬਾਦਲ ਸਾਹਿਬ ਨੂੰ ਕਿਹਾ ਸੀ, ਉਹਨਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹ ਹਸਪੀਟਲ ਜਿਹੜਾ ਚਾਲੂ ਕਰਵਾ ਦਿੱਤਾ, ਜਿਹਦੇ ਨਾਲ ਪੱਚੀ ਪਿੰਡਾਂ ਨੂੰ ਫਾਇਦਾ ਹੋਇਆ ਇਹਦੇ ਵਿੱਚ ਤੇ ਉੱਥੋਂ ਸਹੂਲਤਾਂ ਲੈ ਰਹੇ ਨੇ ਲੋਕ। ਲੋਕ ਚਾਹੁੰਦੇ ਨੇ ਪੰਜਾਬ ਜਿਹੜਾ ਵਾ ਬਹੁਤ ਬਰਬਾਦ ਹੋ ਚੁੱਕਾ ਤੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਲੋਕ ਅੱਗੇ ਆ ਰਹੇ ਨੇ। ਲੋਕ ਚਾਹੁੰਦੇ ਵੀ ਆ, ਲੋਕ ਤੇ ਜਦੋਂ ਘਰਾਂ 'ਚ ਜਾਈਦਾ ਲੋਕ ਰੋਂਦੇ ਆ, ਬਾਦਲ ਸਾਹਿਬ ਨੂੰ ਯਾਦ ਕਰਦੇ ਆ ਕਿ ਉਹਨਾਂ ਇੰਨੀਆਂ ਸਹੂਲਤਾਂ ਦਿੱਤੀਆਂ ਸੀ।
ਅੱਜ ਸ਼ਕਤੀ ਪ੍ਰਦਰਸ਼ਨ ਕਹਿ ਲਈਏ ਜੀ, ਅੱਜ ਜਿਸ ਤਰੀਕੇ ਰੋਡ ਸ਼ੋਅ ਕੱਢਿਆ ਗਿਆ ਵਾ, ਇੱਕ ਅਠਾਰਾਂ ਉੱਨੀ ਕਿਲੋਮੀਟਰ ਦਾ ਦਾਇਰਾ ਸੀਗਾ, ਅਸੀਂ ਵੀ ਲਗਾਤਾਰ ਕਵਰੇਜ ਕੀਤੀ ਆ, ਕੀ ਇੱਕ ਸ਼ਕਤੀ ਪ੍ਰਦਰਸ਼ਨ ਸੀਗਾ ਅੱਜ ਦਾ ਜੋ ਰੋਡ ਸ਼ੋਅ?
ਪੰਜਾਹ ਪਰਸੈਂਟ ਪੰਚਾਇਤਾਂ ਹੀ ਸਾਡੀਆਂ ਵਾ ਤੇ ਇਸ ਕਰਕੇ ਇਹਦੇ ਵਿੱਚ ਕੋਈ ਸ਼ੱਕ ਨਹੀਂ, ਪੰਜਾਹ ਸਰਪੰਚ ਸਾਡੇ ਨਾਲ ਡਟੇ ਖਲੋਤੇ ਆ, ਹੋਰ ਵੀ ਸ਼ਾਮਲ ਹੋ ਰਹੇ ਨੇ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਚੋਣ ਅਖਾੜਾ ਪੂਰੀ ਤਰ੍ਹਾਂ ਭਖਦਾ ਹੋਇਆ ਨਜ਼ਰ ਆ ਰਿਹਾ। ਅੱਜ ਦੋ ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਉਹਨਾਂ ਵਿੱਚੋਂ ਇੱਕ ਉਮੀਦਵਾਰ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ। ਮੈਮ, ਸਭ ਤੋਂ ਪਹਿਲਾਂ ਤਾਂ ਸ਼ੁਭਕਾਮਨਾਵਾਂ ਨੇ ਜੀ, ਤੁਸੀਂ ਨਾਮਜ਼ਦਗੀ ਪੱਤਰ ਦਾਖਲ ਕੀਤਾ ਵਾ ਤੇ ਹੁਣ ਚੋਣ ਦੇ ਦਿਨ ਆ ਜਿਹੜੇ ਉਹ ਨੇੜੇ ਆਉਂਦੇ ਜਾ ਰਹੇ ਆ ਤੇ ਹੁਣ ਤਿਆਰੀ ਵੀ ਜਿਹੜੀ ਉਹ ਡਬਲ ਕਰਨੀ ਪਏਗੀ।
ਜੀ ਧੰਨਵਾਦ ਤੁਹਾਡਾ ਸਭ ਤੋਂ ਪਹਿਲਾਂ।
ਜੀ।
ਤੇ ਤਿਆਰੀ ਜਿਹੜੀ ਕਹਿਣ ਡਏ ਚੋਣ ਦੇ ਜੇ ਨੇੜੇ ਜੇ, ਸਮਾਂ ਘੱਟ ਜੇ, ਪਰ ਅਸੀਂ ਤਿੰਨ ਮਹੀਨੇ ਤੋਂ ਲਗਾਤਾਰ ਲੱਗੇ ਹੋਏ ਹਾਂ। ਤਿੰਨ ਮਹੀਨੇ ਤੋਂ ਗਰਾਊਂਡ ਲੈਵਲ ਤੇ ਆਪਾਂ ਵਿਚਰ ਰਹੇ ਲੋਕਾਂ ਵਿੱਚ, ਲੋਕਾਂ ਦਾ ਸਾਥ ਮਿਲ ਰਿਹਾ, ਲੋਕ ਧੜਾ ਧੜ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਰਹੇ ਨੇ। ਬਾਕੀ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਯਾਦ ਕਰ ਰਹੇ ਨੇ, ਉਸ ਟਾਈਮ ਨੂੰ ਯਾਦ ਕਰ ਰਹੇ ਨੇ। ਨੌ ਸਾਲ ਵਿੱਚ ਬਹੁਤ ਨੁਕਸਾਨ ਹੋ ਗਿਆ ਪੰਜਾਬ ਦਾ, ਇਸ ਕਰਕੇ ਲੋਕ ਪੂਰੀ ਤਰ੍ਹਾਂ ਸਾਡੇ ਨਾਲ ਡਟੇ ਨੇ, ਜੁੜੇ ਹੋਏ ਨੇ।
ਇਸ ਇਲੈਕਸ਼ਨ ਦੀ ਗੱਲ ਕਰਾਂ ਜੀ, ਇਸ ਸੀਟ ਦੀ ਗੱਲ ਕਰਾਂ, ਇਹ ਇੱਕ ਜੋ ਧਾਰਮਿਕ ਪੰਥਕ ਸੀਟ ਮੰਨੀ ਜਾਂਦੀ ਹੈ, ਤਾਂ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਅਸਰ ਹੈ ਜਿਹੜਾ ਪੰਥਕ ਜੋ ਜ਼ਿਕਰ ਕੀਤਾ ਜਾ ਰਿਹਾ ਉਹ ਇਸ ਸੀਟ ਦੇ ਉੱਪਰ, ਇਸ ਇਲੈਕਸ਼ਨ ਦੇ ਵਿੱਚ ਪੰਥਕ ਸੀਟ ਦਾ ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ ਉਹ ਰਹਿਣ ਵਾਲਾ ਵਾ?
ਜੀ, ਇਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇੱਕ ਪੰਥਕ ਸੀਟ ਵਾ। ਇਹ ਮਾਝੇ ਦੇ ਲੋਕ ਵਾ, ਯੋਧੇ ਬਹਾਦਰ ਵਾ, ਇਹ ਕਿਸੇ ਤੋਂ ਡਰਦੇ ਨਹੀਂ ਗੇ, ਨਾ ਕਿਸੇ ਦੇ ਦਬਾਅ ਵਿੱਚ ਆਉਂਦੇ ਆ। ਜਦੋਂ ਜਦੋਂ ਵੀ ਸਮੇਂ ਤੇ ਲੋੜ ਪਈ, ਇਹ ਪਲਟੀ ਮਾਰ ਦਿੰਦੇ ਆ, ਬਾਜੀ ਪਲਟ ਦਿੰਦੇ, ਇਤਿਹਾਸ ਰਚ ਦਿੰਦੇ ਆ ਤੇ ਇਸ ਵਾਰ ਵੀ ਇਹ ਇਤਿਹਾਸ ਹੀ ਰਚਣਗੇ।
ਤੁਸੀਂ ਇਤਿਹਾਸ ਦਾ ਜ਼ਿਕਰ ਕੀਤਾ ਜੀ, ਕਿ ਜਿਵੇਂ ਜਿਸ ਤਰੀਕੇ ਲੋਕ ਸਭਾ ਇਲੈਕਸ਼ਨ ਹੋਈਆਂ ਨੇ, ਉਸ ਟਾਈਮ ਤੇ ਇੱਕ ਆਜ਼ਾਦ ਉਮੀਦਵਾਰ ਨੇ ਜਿੱਤ ਇੱਥੋਂ ਦਰਜ ਕੀਤੀ, ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੇ ਵੱਡੀ ਲੀਡ ਵੀ ਮਿਲੀ ਆ ਉਹਨਾਂ ਨੂੰ। ਇਸ ਵਾਰ ਉਹਨਾਂ ਦੇ ਉਮੀਦਵਾਰ ਵੀ ਮੈਦਾਨ ਦੇ ਵਿੱਚ, ਇੱਕ ਪਾਸੇ ਤੁਸੀਂ ਹੋ, ਤੁਹਾਨੂੰ ਵੀ ਜੇਕਰ ਤੁਹਾਡੇ ਪਰਿਵਾਰ ਦੇ ਪਿਛੋਕੜ ਦਾ ਮੈਂ ਜ਼ਿਕਰ ਕਰਾਂ ਤਾਂ ਇੱਕ ਧਰਮੀ ਫੌਜੀ ਦੇ ਪਤਨੀ ਹੋ ਤੁਸੀਂ, ਉਹ ਵੀ ਜ਼ਿਕਰ ਤੁਸੀਂ ਵੀ ਲਗਾਤਾਰ ਕਰਦੇ ਆ ਰਹੇ ਹੋ, ਲੱਗਦਾ ਕਿ ਉਸ ਚੀਜ਼ ਦਾ ਫਾਇਦਾ ਤੁਹਾਨੂੰ ਮਿਲੇਗਾ ਇਸ ਵਾਰ?
ਜੀ ਬਿਲਕੁਲ, ਭਾਈ ਅੰਮ੍ਰਿਤਪਾਲ ਦੇ ਜਿਹੜੇ ਕੈਂਡੀਡੇਟ ਵਾ, ਉਹ ਵੀ ਮੈਦਾਨ ਵਿੱਚ ਵਾ। ਡੈਮੋਕ੍ਰੇਸੀ ਵਿੱਚ ਰਾਈਟ ਵਾ, ਕੋਈ ਵੀ ਚੋਣ ਲੜ ਸਕਦਾ।
ਜੀ।
ਤੇ ਬਾਕੀ ਇਹ ਵਾ ਵੀ ਲੋਕ ਚਾਹੁੰਦੇ ਆ ਖੇਤਰੀ ਪਾਰਟੀ ਨੂੰ, ਜੜ੍ਹਾਂ ਨਾਲ ਜੁੜੀ ਆ। ਆਹ ਹੜ੍ਹ ਪੀੜਤਾਂ 'ਚ ਜਿਹੜੀ ਸੁਖਬੀਰ ਸਿੰਘ ਬਾਦਲ ਜੀ ਨੇ ਮਦਦ ਕੀਤੀ ਆ, ਕੰਮ ਮੌਕੇ ਦੀ ਸਰਕਾਰ ਦਾ ਸੀ, ਪਰ ਬਾਦਲ ਸਾਹਿਬ ਜਿਹੜੇ ਆ ਉਹ ਭੇਦਭਾਵ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਮਦਦ ਕਰ ਰਹੇ ਆ। ਲੋਕ ਸਮਝ ਗਏ, ਲੋਕ ਪਹਿਚਾਣ ਗਏ ਆ ਕਿ ਪੰਜਾਬ ਨੂੰ ਲੋੜ ਵਾ ਖੁਸ਼ਹਾਲ ਬਣਾਉਣ ਲਈ ਖੇਤਰੀ ਪਾਰਟੀ ਦੀ।
ਇੱਥੋਂ ਦੀ ਗੱਲ ਕਰਾਂ ਜੀ, ਇਸ ਹਲਕੇ ਦੀ ਗੱਲ ਕਰਾਂ, ਕਿਹੜੇ ਮਸਲੇ ਆ ਅਹਿਮ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਹੱਲ ਕਰਵਾਉਣਾ ਚਾਹੁੰਦੇ ਹੋ?
ਮਸਲੇ ਵੇਖੋ ਜੀ, ਨਸ਼ੇ ਦਾ ਮੁੱਦਾ ਜੀ, ਨਸ਼ਾ ਬਹੁਤ ਘਰ ਘਰ ਨਸ਼ਾ ਜੇ, ਜਵਾਨ ਬੱਚੇ ਮਰ ਰਹੇ ਨੇ, ਕੋਈ ਕਮਾਈ ਵਾਲਾ ਸਾਧਨ ਨਹੀਂ ਹੈਗਾ ਵੀ। ਮਾਵਾਂ ਰੋਂਦੀਆਂ ਜਦੋਂ ਅਸੀਂ ਮਿਲਦੇ ਹਾਂ, ਬਹੁਤ ਦਰਦ ਹੁੰਦਾ ਵਾ। ਬਾਕੀ ਇਹ ਵਾ ਵੀ ਗਰੀਬੀ ਬਹੁਤ ਵਾ, ਹੜ੍ਹਾਂ ਵਿੱਚ ਲੋਕਾਂ ਦੇ ਮਕਾਨਾਂ ਦੀਆਂ ਛੱਤਾਂ ਡਿੱਗ ਗਈਆਂ ਤੇ ਥੋੜ੍ਹੀਆਂ ਆਪਾਂ ਤਰਪਾਲਾਂ ਪ੍ਰੋਵਾਈਡ ਕਰਵਾਈਆਂ, ਜਿੰਨੇ ਕੁ ਜੋਗੇ ਅਸੀਂ ਹੈਲਪ ਕੀਤੀ ਆ। ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਚ ਸਰਕਾਰ ਆਉਣ ਤੇ ਕੋਈ ਵੀ ਮਕਾਨ ਜਿਹੜਾ ਕੱਚਾ ਨਹੀਂ ਰਹੂਗਾ, ਸਭ ਦੇ ਪੱਕੇ ਮਕਾਨ ਹੋਣਗੇ। ਹੋਰ ਉਹਨਾਂ ਦੀਆਂ ਸਕੀਮਾਂ ਜਿਹੜੀਆਂ ਆਟਾ ਦਾਲ ਦੀ ਸਕੀਮ, ਇਹ ਸਾਰੀਆਂ ਸਰਕਾਰ ਨੇ ਬੰਦ ਕੀਤੀਆਂ ਵਾ। ਲੋਕ ਕਾਫੀ ਨਾਰਾਜ਼ ਨੇ ਇਸ ਪਾਰਟੀ ਤੋਂ ਕਿਉਂਕਿ ਉਹਨਾਂ ਨੂੰ ਸਹੂਲਤਾਂ ਨਹੀਂ ਮਿਲ ਰਹੀਆਂ। ਕਾਲਜ ਨਹੀਂ ਕੋਈ ਵੀ ਤਰਨ ਤਾਰਨ ਵਿੱਚ, ਅਸੀਂ ਬੀਐਸਸੀ ਨਰਸਿੰਗ ਕਾਲਜ ਖੋਲ੍ਹਣ ਜਾ ਰਹੇ ਹਾਂ ਕਿਉਂਕਿ ਬੱਚੀਆਂ ਪੱਟੀ ਜਾਂਦੀਆਂ, ਅੰਮ੍ਰਿਤਸਰ ਜਾਂਦੀਆਂ, ਮੁਸ਼ਕਲ ਆਉਂਦੀ ਆ। ਹਸਪੀਟਲ ਨਹੀਂ ਸੀ, ਬਾਬਾ ਬੁੱਢਾ ਸਾਹਿਬ ਚੈਰੀਟੇਬਲ ਹਸਪੀਟਲ ਜਿਹੜਾ ਵਾ, ਉਹ ਵੀ ਅਸੀਂ ਬਾਦਲ ਸਾਹਿਬ ਨੂੰ ਕਿਹਾ ਸੀ, ਉਹਨਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹ ਹਸਪੀਟਲ ਜਿਹੜਾ ਚਾਲੂ ਕਰਵਾ ਦਿੱਤਾ, ਜਿਹਦੇ ਨਾਲ ਪੱਚੀ ਪਿੰਡਾਂ ਨੂੰ ਫਾਇਦਾ ਹੋਇਆ ਇਹਦੇ ਵਿੱਚ ਤੇ ਉੱਥੋਂ ਸਹੂਲਤਾਂ ਲੈ ਰਹੇ ਨੇ ਲੋਕ।
ਇਸ ਵਾਰ ਦੀ ਗੱਲ ਕਰਾਂ ਜੀ, ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ ਕਾਲਜ ਦਾ ਤੇ ਸਿਹਤ ਸਹੂਲਤਾਂ ਦਾ, ਮੈਨੂੰ ਲੱਗਦਾ ਕਿ ਹਰੇਕ ਇਲਾਕੇ ਦੇ ਵਿੱਚ ਨਾ ਮੁੱਢਲੀਆਂ ਜ਼ਰੂਰਤਾਂ ਦੇ ਵਿੱਚੋਂ ਇੱਕ ਆ। ਅਸੀਂ ਗਲੀਆਂ ਨਾਲੀਆਂ ਦਾ ਤਾਂ ਜ਼ਿਕਰ ਹਰ ਵਾਰ ਸੁਣਦੇ ਹਾਂ, ਪਰ ਇਹਨਾਂ ਚੀਜ਼ਾਂ ਦਾ ਬਹੁਤ ਘੱਟ ਜ਼ਿਕਰ ਹੁੰਦਾ ਵਾ, ਕਿਉਂਕਿ ਜੇਕਰ ਕੋਈ ਪੜ੍ਹੇਗਾ ਨਹੀਂ ਤਾਂ ਉਹ ਆਪਣਾ ਭਵਿੱਖ ਨਹੀਂ ਸੁਧਾਰ ਸਕੇਗਾ, ਤੇ ਜੇਕਰ ਕੋਈ ਸਿਹਤ ਸਹੂਲਤ ਨਹੀਂ ਹੋਏਗੀ ਤਾਂ ਉਹ ਚੰਗਾ ਇੱਕ ਸਿਹਤਮੰਦ ਹੋ ਕੇ ਆਪਣਾ ਜਿਹੜਾ ਕੰਮ ਕਾਰ ਨਹੀਂ ਕਰ ਸਕਣਗੇ। ਤਾਂ ਇਹਨਾਂ ਸਹੂਲਤਾਂ ਨੂੰ ਲੈ ਕੇ ਕਿਸ ਤਰੀਕੇ ਦੀ ਪਹਿਲ ਤੁਹਾਡੇ ਵੱਲੋਂ ਰਹੇਗੀ? ਜਿਵੇਂ ਤੁਸੀਂ ਜ਼ਿਕਰ ਕੀਤਾ ਕਾਲਜ ਦਾ ਇੱਕ ਦਾ, ਤਾਂ ਕੀ ਸਿਰਫ ਇੱਕ ਕਾਲਜ ਜਾਂ ਫਿਰ ਇਸ ਤੋਂ ਇਲਾਵਾ ਕੋਈ ਹੋਰ ਵੀ ਸਟੈਪ ਅੱਗੇ ਤੁਹਾਡੀ ਰਣਨੀਤੀ ਹੈ ਕੋਈ?
ਨਹੀਂ ਜੀ, ਇੱਕ ਕਾਲਜ ਤੇ ਆਪਾਂ ਹੁਣ ਹੀ ਬਣਾਵਾਂਗੇ ਤੇ ਦੋ ਹਜ਼ਾਰ ਸਤਾਈ ਚ ਆਉਣ ਤੇ ਹੋਰ ਵੀ ਕਾਲਜ ਆਪਾਂ ਬਣਾਵਾਂਗੇ।
ਜੀ।
ਕਈ ਸਕੂਲ ਪਿੰਡਾਂ ਦੇ ਲੋਕ ਕਹਿੰਦੇ ਆ ਕਿ ਸਾਡੇ ਬੱਚੇ ਬਾਹਰ ਜਾਂਦੇ ਆ, ਅਪ ਗ੍ਰੇਡ ਕਰਵਾਓ, ਉਹ ਵੀ ਅਸੀਂ ਕਰਵਾਵਾਂਗੇ। ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਜੇ, ਸੀਵਰੇਜ ਦੀ ਮੁਸ਼ਕਲ ਜੇ, ਇੱਥੇ ਕੂੜਾ ਡੰਪ ਇੱਥੇ ਮੁਸ਼ਕਲ ਜੇ, ਸੱਚਖੰਡ ਰੋਡ ਤੇ ਜਿਹੜਾ ਇੰਨਾ ਕੂੜਾ ਵਾ, ਹਸਰੀ ਤੇ ਵੀ ਇੰਨੀ ਗੰਦਗੀ ਆ।
ਜੀ ਜੀ
ਇਹ ਚੀਜ਼ਾਂ ਜਿਹੜੀਆਂ ਵਾ ਇਹ ਬਣਾਉਣ ਵਾਲੇ ਆ, ਇਸ ਕਰਕੇ ਆਪਾਂ ਇਹਨਾਂ ਵੱਲ ਵੀ ਧਿਆਨ ਦੇਵਾਂਗੇ। ਲੋਕਾਂ ਦੀਆਂ ਨਿੱਕੀਆਂ ਨਿੱਕੀਆਂ ਮੁਸ਼ਕਲਾਂ ਜਿਹੜੀਆਂ ਅਸੀਂ ਹੱਲ ਕਰ ਰਹੇ ਹਾਂ। ਪਿੰਡਾਂ ਵਿੱਚ ਵੀ ਪਾਣੀ ਦੀ ਬੜੀ ਸਮੱਸਿਆ ਜੀ, ਸੀਵਰੇਜ ਦੀ ਸਮੱਸਿਆ ਜੀ, ਤੇ ਅਸੀਂ ਇਹਨਾਂ ਦੇ ਕੰਮ ਕਰਾਂਗੇ। ਬਾਕੀ ਸਰਕਾਰ ਆਉਣ ਤੇ ਜਿਹੜੇ ਵੱਡੇ ਕੰਮ ਵਾ ਉਹ ਅਸੀਂ ਸਰਕਾਰ ਆਉਣ ਤੇ ਝੂਠੇ ਵਾਅਦੇ ਨਹੀਂ ਕੀਤੇ।
ਜੀ
ਜਿਹੜੇ ਲੋਕਾਂ ਦੀਆਂ ਵੱਡੀਆਂ ਡਿਮਾਂਡਾਂ ਸੀ ਉਹ ਅਸੀਂ ਕਿਹਾ ਵੀ ਉਹ ਸਤਾਈ ਵਿੱਚ ਆਪਾਂ ਸਰਕਾਰ ਆਉਣ ਤੇ ਕਰਾਂਗੇ। ਅਸੀਂ ਜਿੰਨੇ ਕੁ ਜੋਗੇ ਅਸੀਂ ਕਰ ਸਕਦੇ ਉਹ ਅਸੀਂ ਆਪਣੇ ਤੌਰ ਤੇ ਕਰਾਂਗੇ।
ਲੱਗਦਾ ਜੀ ਕਿ ਲੋਕ ਸਾਥ ਦੇਣਗੇ ਤੁਹਾਡਾ?
ਬਿਲਕੁਲ ਜੀ, ਪੰਜਾਹ ਪਰਸੈਂਟ ਪੰਚਾਇਤਾਂ ਜਿਹੜੀਆਂ ਵਾ ਉਹ ਸਾਡੇ ਨਾਲ ਜੇ। ਪਹਿਲੋਂ ਹੀ ਅਸੀਂ ਆਜ਼ਾਦ ਗਰੁੱਪ ਵਿੱਚ ਰਹੇ ਹਾਂ, ਸੰਘਰਸ਼ ਕੀਤਾ ਵਾ, ਧੱਕੇਸ਼ਾਹੀ ਵਿਰੁੱਧ ਲੜੇ ਹਾਂ, ਤੇ ਪੰਜਾਹ ਪੰਚਾਇਤਾਂ ਔਰ ਅੱਠ ਐਮ ਸੀ ਸਾਡੇ ਨਾਲ ਜੇ, ਧੜਾ ਧੜ ਇੱਧਰ ਆ ਰਹੇ ਨੇ। ਲੋਕ ਚਾਹੁੰਦੇ ਨੇ ਪੰਜਾਬ ਜਿਹੜਾ ਵਾ ਬਹੁਤ ਬਰਬਾਦ ਹੋ ਚੁੱਕਾ ਤੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਲੋਕ ਅੱਗੇ ਆ ਰਹੇ ਨੇ।
ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨ ਰਹੇ ਹੋ ਜੀ?
ਵੇਖੋ ਜੀ, ਮੁਕਾਬਲਾ ਤੇ ਅਜੇ ਸਾਡਾ ਆਪਣੇ ਆਪ ਨਾਲ ਹੀ ਆ। ਤਿੰਨ ਮਹੀਨੇ ਤੋਂ ਵਰਕ ਕਰ ਰਹੇ ਆ ਤੇ ਲੋਕ ਸਾਥ ਦੇ ਰਹੇ ਆ। ਦੂਸਰੀਆਂ ਪਾਰਟੀਆਂ ਨਾਲ ਸਾਡਾ ਕੋਈ ਮੁਕਾਬਲਾ ਨਹੀਂ ਆ।
ਕਿਸੇ ਨੂੰ ਵੀ ਮੁਕਾਬਲੇ 'ਚ ਨਹੀਂ ਮੰਨ ਰਹੇ?
ਨਹੀਂ ਜੀ, ਬਿਲਕੁਲ ਨਹੀਂ।
ਇਹ ਇਹਦਾ ਕਾਰਨ ਜੀ ਕੋਈ ਖਾਸ ਰੀਜ਼ਨ ਇਹਦਾ?
ਰੀਜ਼ਨ ਇਹੋ ਹੀ ਕਿ ਦੂਸਰੀਆਂ ਪਾਰਟੀਆਂ ਵੇਖ ਲਈਆਂ ਵਾ ਲੋਕਾਂ ਨੇ, ਇਸ ਕਰਕੇ ਲੋਕ ਇੱਧਰ ਜੁੜ ਰਹੇ ਨੇ।
ਜੀ।
ਇਸ ਤਿੰਨ ਮਹੀਨੇ ਤੋਂ ਨਾਲੇ ਅਸੀਂ ਵਰਕ ਕਰ ਰਹੇ ਹਾਂ ਤੇ ਆਜ਼ਾਦ ਗਰੁੱਪ 'ਚ ਅਸੀਂ ਕੰਮ ਕੀਤਾ, ਲੋਕਾਂ ਦੇ ਨਾਲ ਡਟੇ ਰਹੇ ਹਾਂ, ਧੱਕੇਸ਼ਾਹੀ ਵਿਰੁੱਧ ਲੜੇ ਹਾਂ, ਇਹੀ ਕਾਰਨ ਜੀ।
ਜੇਕਰ ਇੱਥੋਂ ਦਾ ਜਿਸ ਤਰੀਕੇ ਦਾ ਮਾਹੌਲ ਜਿਹੜਾ ਬਣਦਾ ਜਾ ਰਿਹਾ ਵਾ, ਉਸ ਮਾਹੌਲ ਦੀ ਗੱਲ ਕਰਾਂ, ਜਿਵੇਂ ਤੁਸੀਂ ਕੰਮਾਂ ਕਾਰਾਂ ਦਾ ਵੀ ਜ਼ਿਕਰ ਕਰ ਰਹੇ ਹੋ, ਕੀ ਲੱਗਦਾ ਵਾ ਕਿ ਜਿਵੇਂ ਚੌਵੀ ਦੇ ਵਿੱਚ ਜਿਸ ਤਰੀਕੇ ਇੱਥੋਂ ਦਾ ਰਿਜ਼ਲਟ ਰਿਹਾ ਸੀਗਾ, ਉਸ ਚੌਵੀ ਇਲੈਕਸ਼ਨ ਦੇ ਵਿੱਚ ਅਸੀਂ ਇੱਕ ਵੱਖਰੀ ਜਿਹੜੀ ਇੱਥੋਂ ਦੀ ਮੁਹਿੰਮ ਦੇਖੀ ਹੈ, ਇੱਕ ਲਹਿਰ ਦੇਖੀ ਆ, ਉਹ ਉਸ ਲਹਿਰ ਤੋਂ ਵੀ ਵੱਖਰਾ ਇੱਕ ਰਿਜ਼ਲਟ ਦੇਖਣ ਨੂੰ ਮਿਲੇਗਾ ਜਾਂ ਉਸ ਦਾ ਕੋਈ ਅਸਰ ਜਿਹੜਾ ਮੰਨਦੇ ਹੋ ਕਿ ਅਸਰ ਕੋਈ ਇਸ ਵਾਰ ਵੀ ਦੇਖਣ ਨੂੰ ਮਿਲ ਸਕਦਾ ਉਸ ਚੀਜ਼ ਦਾ?
ਜੀ, ਉਹ ਲਹਿਰ ਜਿਹੜੀ ਉਹ ਤੇ ਚੱਲੀ ਸੀ। ਮਾਝੇ ਦੇ ਲੋਕ ਜਿਹੜੇ ਕਿਸੇ ਦੇ ਦਬਾਅ ਹੇਠ ਨਹੀਂ ਆਉਂਦੇ। ਜਦੋਂ ਲਹਿਰ ਚੱਲ ਪਏ ਉਹ ਫਿਰ ਸਾਰੇ ਉਧਰ ਹੀ ਚੱਲ ਪੈਂਦੇ ਆ। ਤੇ ਹੁਣ ਇੱਥੇ ਲਹਿਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਚੱਲੀ ਜੇ, ਸਾਰੇ ਲੋਕ ਇੱਧਰ ਨੂੰ ਜੁੜ ਰਹੇ ਆ।
ਜੀ।
ਤੇ ਬਾਕੀ ਮੈਂ ਲੋਕਾਂ ਨੂੰ ਦਾ ਵੀ ਧੰਨਵਾਦ ਕਰਦੀ ਆ ਕਿ ਉਹਨਾਂ ਇਸ ਪਾਰਟੀ ਨੂੰ ਅੱਗੇ ਲਿਆਂਦਾ ਵਾ, ਕਿਉਂਕਿ ਲੋੜ ਵਾ, ਸਮੇਂ ਦੀ ਲੋੜ ਵਾ। ਲੋਕ ਚਾਹੁੰਦੇ ਵੀ ਆ। ਲੋਕ ਤੇ ਜਦੋਂ ਘਰਾਂ 'ਚ ਜਾਈਦਾ ਲੋਕ ਰੋਂਦੇ ਆ, ਬਾਦਲ ਸਾਹਿਬ ਨੂੰ ਯਾਦ ਕਰਦੇ ਆ ਕਿ ਉਹਨਾਂ ਇੰਨੀਆਂ ਸਹੂਲਤਾਂ ਦਿੱਤੀਆਂ ਸੀ ਤੇ ਹੁਣ ਅਸੀਂ ਕੀ ਬਣ ਗਏ। ਅਸੀਂ ਸਰਕਾਰ ਚੁਣ ਕੇ ਅਸੀਂ ਆਪ ਹੀ ਗਲਤੀਆਂ ਕਰ ਲਈਆਂ ਵਾ, ਆਪ ਹੀ ਅਸੀਂ ਪੰਜਾਬ ਨੂੰ ਬਰਬਾਦ ਕਰ ਲਿਆ।
ਅੱਜ ਅੱਜ ਸ਼ਕਤੀ ਪ੍ਰਦਰਸ਼ਨ ਕਹਿ ਲਈਏ ਜੀ, ਅੱਜ ਜਿਸ ਤਰੀਕੇ ਰੋਡ ਸ਼ੋਅ ਕੱਢਿਆ ਗਿਆ ਵਾ, ਇੱਕ ਅਠਾਰਾਂ ਉੱਨੀ ਕਿਲੋਮੀਟਰ ਦਾ ਦਾਇਰਾ ਸੀਗਾ, ਅਸੀਂ ਵੀ ਲਗਾਤਾਰ ਕਵਰੇਜ ਕੀਤੀ ਆ, ਕੀ ਇੱਕ ਸ਼ਕਤੀ ਪ੍ਰਦਰਸ਼ਨ ਸੀਗਾ ਅੱਜ ਦਾ ਜੋ ਰੋਡ ਸ਼ੋਅ ਸੀ?
ਜੀ, ਅੱਜ ਅਸੀਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਨਤਮਸਤਕ ਹੋਏ ਹਾਂ, ਆਸ਼ੀਰਵਾਦ ਲਿਆ ਵਾ ਤੇ ਨਾਮਜ਼ਦਗੀ ਪੱਤਰ ਅਸੀਂ ਦਾਖਲ ਕਰਨ ਗਏ ਸੀ। ਲੋਕਾਂ ਦਾ ਜੋਸ਼ ਸੀ ਤੇ ਉਹ ਸਾਡੇ ਨਾਲ ਆਏ ਸੀ ਤੇ ਕਾਫੀ ਵੱਡਾ ਕਾਫਲਾ ਬਣ ਗਿਆ। ਹੌਲੀ ਹੌਲੀ ਥੋੜੇ ਵਰਕਰ ਜੁੜਦੇ ਜੁੜਦੇ ਅੱਗੇ ਨਾਲ ਜੁੜਦੇ ਗਏ ਤੇ ਵੱਡਾ ਕਾਫਲਾ ਬਣ ਗਿਆ, ਜਿਹੜਾ ਇੱਕ ਵੱਡਾ ਰੋਡ ਸ਼ੋਅ ਬਣ ਗਿਆ।
ਇਹ ਜਿਹੜਾ ਰੋਡ ਸ਼ੋਅ ਦਾ ਇਕੱਠ ਸੀਗਾ ਜੀ, ਇਹ ਵੋਟਾਂ ਦੇ ਰੂਪ ਦੇ ਵਿੱਚ ਭੁਗਤਦਾ ਹੋਇਆ ਨਜ਼ਰ ਆਏਗਾ ਇਸ ਵਾਰ ਅਕਾਲੀ ਦਲ ਦੇ ਲਈ?
ਜੀ ਬਿਲਕੁਲ, ਬਿਲਕੁਲ ਭੁਗਤਾ ਨਜ਼ਰ ਆਏਗਾ, ਕਿਉਂਕਿ ਪੰਜਾਹ ਪਰਸੈਂਟ ਪੰਚਾਇਤਾਂ ਹੀ ਸਾਡੀਆਂ ਵਾ ਤੇ ਇਸ ਕਰਕੇ ਇਹਦੇ ਵਿੱਚ ਕੋਈ ਸ਼ੱਕ ਨਹੀਂ। ਪੰਜਾਹ ਸਰਪੰਚ ਸਾਡੇ ਨਾਲ ਡਟੇ ਖਲੋਤੇ ਆ, ਹੋਰ ਵੀ ਸ਼ਾਮਲ ਹੋ ਰਹੇ ਨੇ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਜੀ।
ਜੀ, ਆਖਰੀ ਸਵਾਲ ਹੈ ਜੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ? ਕਿਉਂਕਿ ਲੋਕਾਂ ਨੇ ਜਦੋਂ ਵੋਟ ਪਾਉਣ ਜਾਣਾ, ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਸੋਚਣੀਆਂ। ਜ਼ਿਆਦਾਤਰ ਲੋਕ ਅਜਿਹੇ ਹੋਣਗੇ ਜਿਨ੍ਹਾਂ ਦੇ ਆਪਣੇ ਇਲਾਕੇ ਦੇ ਜਿਹੜੇ ਮਸਲੇ ਆ ਨਾ, ਉਹ ਉਹਨਾਂ ਦੇ ਦਿਮਾਗ ਦੇ ਵਿੱਚ ਚੱਲ ਰਹੇ ਹੋਣਗੇ, ਤਾਂ ਕੀ ਵਿਸ਼ਵਾਸ ਦਿਵਾਓਗੇ? ਕਿਉਂਕਿ ਤੁਸੀਂ ਹਰ ਇੱਕ ਹਲਕੇ 'ਚ, ਮਾਫ ਕਰਨਾ, ਹਰ ਇੱਕ ਪਿੰਡ, ਹਰ ਇੱਕ ਗਲੀ ਦੇ ਵਿੱਚ ਜਾ ਕੇ ਆਏ ਹੋ ਹਲਕੇ ਦੇ, ਤਾਂ ਕੀ ਵਿਸ਼ਵਾਸ ਹੈ ਜਿਹੜਾ ਤੁਹਾਡੇ ਵੱਲੋਂ ਲੋਕਾਂ ਨੂੰ ਦਵਾਇਆ ਜਾਵੇ?
ਲੋਕਾਂ ਨੂੰ ਵੇਖੋ ਜੀ, ਅਸੀਂ ਪਿੰਡਾਂ ਵਿੱਚ ਜਾ ਰਹੇ ਹਾਂ, ਲੋਕਾਂ 'ਚ ਵਿਚਰ ਰਹੇ ਹਾਂ ਤੇ ਲੋਕਾਂ ਨੂੰ ਅਸੀਂ ਇਹੋ ਹੀ ਕਿਹਾ ਕਿ ਅਸੀਂ ਝੂਠੇ ਲਾਰੇ ਨਹੀਂ ਲਾਉਣੇ। ਅਸੀਂ ਜਿਸ ਤਰ੍ਹਾਂ ਹਜ਼ਾਰ ਰੁਪਈਆ ਖਾਤੇ 'ਚ ਪਾਵਾਂਗੇ, ਆਹ ਪੈਨਸ਼ਨ ਦੇਵਾਂਗੇ, ਜਿਸ ਤਰ੍ਹਾਂ ਹੁਣ ਹੈਲਥ ਕਾਰਡ ਦਾ ਇਸ਼ੂ ਬਣ ਗਿਆ, ਉਹ ਵੀ ਸਿਰਫ ਤਰਨ ਤਾਰਨ ਹਲਕੇ ਵਿੱਚ, ਹੋਰ ਕਿਤੇ ਨਹੀਂ ਪੰਜਾਬ ਵਿੱਚ। ਫੇਰ ਭਰਮਾਉਣਾ ਚਾਹੁੰਦੇ ਲੋਕ, ਸਰਕਾਰਾਂ ਲੋਕਾਂ ਨੂੰ ਭਰਮਾਉਣਾ ਚਾਹੁੰਦੀਆਂ ਵਾ, ਪਰ ਲੋਕ ਇਸ ਬਾਰੇ ਮਗਰ ਨਹੀਂ ਲੱਗਣਗੇ। ਲੋਕਾਂ ਦੇ ਛੋਟੇ ਛੋਟੇ ਕੰਮ ਜਿਹੜੇ ਆ ਉਹ ਅਸੀਂ ਕਰਵਾ ਹੀ ਰਹੇ ਹਾਂ, ਲੋਕਾਂ ਦਾ ਵਿਸ਼ਵਾਸ ਵਾ ਸਾਡੇ ਤੇ। ਬਾਕੀ ਵੱਡੇ ਕੰਮ ਜਿਹੜੇ ਉਹ ਸਰਕਾਰ ਆਉਣ ਤੇ ਅਸੀਂ ਕਰਵਾਵਾਂਗੇ। ਲੋਕੀ ਪੂਰੇ ਨਾਲ ਤੁਰੇ ਸਾਡੇ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ, ਇਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਕਾਫੀ ਕੰਮਕਾਰ ਨੇ ਜਿਹੜੇ ਲੋਕਾਂ ਦੇ ਨਾਲ ਜਦੋਂ ਮਿਲਦੇ ਆ ਤਾਂ ਉਹ ਦੱਸਦੇ ਆ ਤੇ ਉਹ ਹੱਲ ਕਰਵਾਉਣ ਦਾ ਇਹਨਾਂ ਨੇ ਵਾਅਦਾ ਕੀਤਾ ਤੇ ਕਹਿੰਦੇ ਇਸ ਵਾਰ ਅਸੀਂ ਲੋਕਾਂ ਨੂੰ ਪਹਿਲਾਂ ਹੀ ਕਹਿ ਰਹੇ ਹਾਂ ਕਿ ਸਰਕਾਰ ਨਹੀਂ ਹੈ ਤਾਂ ਛੋਟੇ ਕੰਮ ਜਿਹੜੇ ਕਹਿੰਦੇ ਹੋ ਸਕਦੇ ਆ ਉਹ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਤਾਂ ਲੋਕ ਕਿਸ ਪਾਰਟੀ ਦਾ ਸਾਥ ਦਿੰਦੇ ਆ, ਕਿਸ ਉਮੀਦਵਾਰ ਨੂੰ ਜਿਤਾਉਂਦੇ ਆ, ਇਹ ਚੌਦਾਂ ਤਰੀਕ ਨੂੰ, ਚੌਦਾਂ ਨਵੰਬਰ ਨੂੰ ਕਲੀਅਰ ਹੋ ਜਾਏਗਾ। ਉੱਥੇ ਤੁਹਾਡੇ ਮਨ 'ਚ ਕੀ ਵਿਚਾਰ, ਕੀ ਸੁਝਾਅ ਹੈ, ਜਾਂ ਤੁਸੀਂ ਇਸ ਹਲਕੇ ਨਾਲ ਇਸ ਸੰਬੰਧਿਤ ਹੋ ਤਾਂ ਤੁਹਾਡੇ ਹਲ ਤੁਹਾਡੇ ਇਲਾਕੇ ਦੇ ਵਿੱਚ ਕੋਈ ਕੰਮ ਕਾਰ ਪੈਂਡਿੰਗ ਆ, ਉਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਣਾ। ਸਹਿਯੋਗੀ ਸਾਥੀ ਰਕੇਸ਼ ਦੇ ਨਾਲ ਸੁਖ ਦੁਲੇ।